ਬਾਈ ਜੀ, ਸਾਰਿਆਂ ਨੂੰ ਬੇਨਤੀ ਹੈ, ਜੇ ਕੋਈ ਮੇਲਾ ਲੱਗਦਾ ਹੈ ਬੱਕਰੀਆਂ ਦਾ, ਜ਼ਰੂਰ ਜਾਇਆ ਕਰੋ ਮੇਲਿਆਂ 'ਚ, ਬਹੁਤ ਕੁਝ ਸਿੱਖਣ ਨੂੰ ਮਿਲਦਾ ਉੱਥੇ। ਤੇ ਬਹੁਤ ਪਤਾ ਲੱਗਦਾ ਵੀ ਲੋਕ ਕਿਵੇਂ ਬਰੀਡ ਤਿਆਰ ਕਰਦੇ ਨੇ, ਕਿਹੋ ਜਿਹੇ ਜਾਨਵਰ ਰੱਖਦੇ ਨੇ। ਉਹ ਮੇਲਿਆਂ 'ਚ ਜਾਣਾ ਹੀ ਤੁਹਾਡੀ ਜਿੱਤ ਹੈ ਇੱਕ ਤਰ੍ਹਾਂ ਦੀ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇੱਕ ਮੇਲਾ ਲੱਗ ਰਿਹਾ ਹੈ ਮਾਨੂਕੇ, ਮਾਨੂਕੇ ਸ਼ਹਿਰ ਪਿੰਡ ਹੈਗਾ ਆਪਣਾ ਮਾਨੂਕੇ ਸੰਧੂ, ਜਗਰਾਉਂ ਦੇ ਕੋਲ। ਉੱਥੇ 9 ਮਾਰਚ ਨੂੰ ਮੇਲਾ ਲੱਗਣਾ ਹੈ ਬੱਕਰੀਆਂ ਦਾ, ਬਹੁਤ ਵਧੀਆ ਮੇਲਾ, ਬਹੁਤ ਸੋਹਣਾ ਇੰਤਜ਼ਾਮ ਕੀਤਾ ਹੋਇਆ ਉਹਨਾਂ ਨੇ। ਤੇ ਉੱਥੇ ਜ਼ਰੂਰ ਆਪਾਂ ਸਭ ਨੇ ਇਕੱਠੇ ਹੋਣਾ ਹੈਗਾ, ਜ਼ਰੂਰ ਜਾਓ, ਬਹੁਤ ਕੁਝ ਸਿੱਖਣ ਨੂੰ ਮਿਲਦਾ ਉਹਨਾਂ ਚੀਜ਼ਾਂ ਤੋਂ। ਮੈਂ ਸਭ ਨੂੰ ਬੇਨਤੀ ਕਰੂੰਗਾ ਪਰਸਨਲੀ ਕਿ 9 ਤਰੀਕ ਨੂੰ, 9 ਮਾਰਚ ਜਿਹੜੀ ਆ ਰਹੀ ਹੈ, ਮਾਨੂਕੇ ਸੰਧੂ, ਜ਼ਰੂਰ ਆਪਾਂ ਮੇਲੇ ਚੱਲੀਏ, ਜਾਈਏ। ਬਹੁਤ ਸੋਹਣੇ ਜਾਨਵਰ ਆਉਣੇ ਨੇ, ਉੱਥੋਂ ਪਤਾ ਲੱਗਦਾ ਵੀ ਨਸਲ ਕੀ ਕੀ ਲੋਕੀ ਰੱਖੀ ਬੈਠੇ ਹੈਗੇ ਨੇ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਹੌਲੀ ਹੌਲੀ ਕਰਕੇ ਤੁਹਾਡੇ ਫਾਰਮ ਦੇ ਵੀ ਇਹ ਮੇਲੇ ਲੱਗਣੇ ਨੇ। ਤੇ ਜਿਹੜੇ ਵੀਰਾਂ ਨੇ ਭਾਗ ਲੈਣਾ, ਜਿਹਨਾਂ ਕੋਲ ਬੱਕਰੀਆਂ ਹੈਗੀਆਂ ਨੇ, ਜ਼ਰੂਰ ਭਾਗ ਵੀ ਲਓ। ਉਹਨੇ ਦੇਖੋ, ਆਪਣੇ ਜਾਨਵਰ ਲੈ ਕੇ ਜਾਓ। ਰਿੰਗ ਦੇ ਵਿੱਚ ਆਪਣਾ ਜਾਨਵਰ ਲੈ ਕੇ ਜਾਣਾ ਹੀ ਇੱਕ ਜਿੱਤ ਹੁੰਦੀ ਹੈ, ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਸਭ ਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰ ਜਾਓ ਮੇਲਿਆਂ ਤੇ। ਤੇ ਮਾਨੂਕੇ ਸੰਧੂ ਬਹੁਤ ਸੋਹਣੇ ਪ੍ਰਾਈਜ਼ ਰੱਖੇ ਨੇ, ਸਾਰੇ ਕੈਸ਼ ਪ੍ਰਾਈਜ਼ ਨੇ, ਤੇ ਜ਼ਰੂਰ ਉੱਥੇ ਆਪਾਂ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।
ਮੇਲੇ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਜੀ, ਗੱਲ ਕਰ ਲਿਓ WhatsApp group ਤੇ। ਕਿਸੇ ਨੇ ਲੋਕੇਸ਼ਨ ਮੰਗਵਾਉਣੀ ਹੋਵੇ, ਮੈਂ 7 ਤਰੀਕ ਨੂੰ ਪਹੁੰਚ ਜਾਊਂਗਾ ਉੱਥੇ, ਤੇ ਤੁਸੀਂ ਜੁੜੇ ਰਹੋ।